ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਪਬਲਿਕ ਨੇ, ਦੀਵਾਨੀਵਾਲ ਖੁਰਦ ਨੇ ਮਾਣ ਬਖਸ਼ਿਆ। ਪਬਲਿਕ ਨੇ 46, 307 ਵੋਟਾਂ ਹੋਈਆਂ ਪੋਲ, ਉਹਦੇ ਵਿੱਚੋਂ 46 ਵੋਟਾਂ 'ਤੇ ਆਪਾਂ ਜਿੱਤੇ ਹਾਂ। ਸ਼ਾਨਦਾਰ ਜਿੱਤ, ਸਾਨੂੰ ਲੋਕਾਂ ਦੇ ਸਹਿਯੋਗ ਪੂਰਾ ਪੂਰਾ ਭੈਣ ਭਰਾਵਾਂ ਨੇ ਦਿੱਤਾ ਅਤੇ ਅਸੀਂ ਇਮਾਨਦਾਰੀ ਨਾਲ ਅੱਗੇ ਵੀ 25 ਸਾਲ ਸਾਡੇ ਫਾਦਰ ਸਾਹਿਬ ਸਰਦਾਰ ਕਸ਼ਮੀਰ ਸਿੰਘ ਸਰਪੰਚ 25 ਸਾਲ ਲਗਾਤਾਰ ਸਰਪੰਚੀ ਕੀਤੀ। ਹੁਣ ਵੀ ਸਾਨੂੰ ਮਹਾਰਾਜ ਨੇ ਦਾਤ ਬਖਸ਼ੀ ਅਤੇ ਪਬਲਿਕ ਨੇ ਸਾਥ ਪੂਰਾ ਦਿੱਤਾ। ਦੀਵਾਨੀਵਾਲ ਖੁਰਦ ਨੇ ਵੱਧ ਤੋਂ ਵੱਧ ਵੋਟਾਂ ਪਾ ਕੇ ਸਾਨੂੰ 46, 307 ਦੇ ਵਿੱਚੋਂ 46 ਵੋਟਾਂ ਵੱਧ ਪਈਆਂ ਨੇ। ਅਸੀਂ ਹੁਣ ਆਪਣੀ ਇਮਾਨਦਾਰੀ ਨਾਲ ਬੇਝਿਜਕ ਹੋ ਕੇ ਕਿਸੇ ਡਰ ਦਬਕੇ ਤੋਂ ਆਪਣਾ ਪਿੰਡ ਦਾ ਵਿਕਾਸ ਕਰਾਵਾਂਗੇ।
ਜੀ ਸਰ।
ਹਰ ਜੀਅ ਦੇ ਨਾਲ ਜਿੱਥੋਂ ਤੱਕ ਹੋਇਆ ਉਦੋਂ ਤੱਕ ਨਾਲ ਤੁਰਾਂਗੇ।
ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕਰਾਏ ਗਏ?
ਅਸੀਂ ਜੀ ਵੱਧ ਤੋਂ ਵੱਧ ਆਪਣੀ ਕੋਸ਼ਿਸ਼ ਕਰਾਂਗੇ, ਜਿਹੜੇ ਅਧੂਰੇ ਕੰਮ ਰਹਿ ਗਏ ਨੇ, ਅਮਰ ਸਿੰਘ ਸ਼ਹਿਰ ਕਲਸੀ ਨੂੰ ਐਮਐਲਏ ਸਾਹਿਬ ਦੇ ਅੱਗੇ ਬੇਨਤੀ ਕਰਾਂਗੇ, ਉਹਨਾਂ ਕੋਲ ਗ੍ਰਾਂਟ ਲਿਆ ਕੇ ਵੱਧ ਤੋਂ ਵੱਧ ਜਿਹੜਾ ਕੰਮ ਰਹਿੰਦਾ ਪਿੰਡ 'ਚ, ਲਾਈਟਾਂ ਰਹਿੰਦੀਆਂ ਨੇ, ਹੋਰ ਇੱਕ ਦੋ ਪਿਆ ਬਣਨ ਵਾਲਾ, ਔਰ ਗਲੀ ਨਾਲੀਆਂ ਨਾਲਾ ਬਣਨ ਵਾਲਾ, ਉਹ ਪੂਰੀ ਆਪਣੀ ਸੇਵਾ ਪੂਰੀ ਕਰਾਂਗੇ।
ਤੇ ਸਰ, ਮਨਰੇਗਾ ਦੀ ਗੱਲ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਨੇ, ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਸੋ ਨਜਾਇਜ਼ ਨਾਂ ਕਿਤੇ ਨਾ ਕਿਤੇ ਪਾਏ ਜਾਂਦੇ, ਤੁਸੀਂ ਆਮ ਸੁਣਿਆ ਹੋਏਗਾ। ਸੋ ਤੁਹਾਡੀ ਅਗਵਾਈ ਦੇ ਵਿੱਚ ਜਿਹੜਾ ਉਹ ਕਿਵੇਂ ਦੇਖਿਆ ਜਾਏਗਾ?
ਅਸੀਂ ਬਿਲਕੁਲ ਜਾਇਜ਼ ਕੰਮ ਕਰਾਂਗੇ, ਨਜਾਇਜ਼ ਕੰਮ ਨਹੀਂ ਕਰਾਂਗੇ। 101% ਸਹੀ ਆਪਣੇ ਵੱਲੋਂ ਕਰਾਂਗੇ ਕੰਮ। ਜੇ ਪਿੰਡ ਦੇ ਲੋਕਾਂ ਦਾ ਹੱਕ ਬਣੇਗਾ, ਮਾੜੇ ਲੋਕਾਂ ਦਾ ਹੱਕ ਬਣੇਗਾ, ਅਸੀਂ ਉਹਨਾਂ ਨੂੰ ਨਰੇਗਾ ਦੇ ਵਿੱਚ ਦਾਖਲ ਕਰਾਵਾਂਗੇ।
ਸਰ, ਰਾਸ਼ਨ ਕਾਰਡ ਦੀ ਸਮੱਸਿਆ ਵੀ ਕਿਤੇ ਨਾ ਕਿਤੇ ਪਿੰਡਾਂ 'ਚ ਹੁੰਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਕਿਤੇ ਨਾ ਕਿਤੇ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦਾ ਰਾਸ਼ਨ ਕਾਰਡ ਬਹੁਤਿਆਂ ਦੇ ਬਣੇ ਨਹੀਂ ਹੁੰਦੇ, ਸੋ ਨਜਾਇਜ਼ ਹੀ ਬਣਿਆ। ਕੀ ਤੁਹਾਡੇ ਪਿੰਡ 'ਚ ਵੀ ਇੱਦਾਂ ਦੀ ਸਮੱਸਿਆ ਹੈਗੀ ਤੁਹਾਨੂੰ ਲੱਗਦਾ?
ਥੋੜ੍ਹੇ 100 'ਚ 5% ਰਾਸ਼ਨ ਕਾਰਡ ਰਹਿੰਦੇ ਨੇ ਆਪਣੇ ਪਿੰਡ ਦੇ ਬਣਨ ਵਾਲੇ ਜੀ ਨਵੇਂ। ਅੱਵਲ ਤਾਂ ਅਸੀਂ ਪਹਿਲਾਂ ਵੀ ਡਿਪੂ ਹੋਲਡਰ ਆ, ਅਸੀਂ ਪਹਿਲਾਂ ਵੀ ਕਿਸੇ ਦੀ ਹੱਕ ਜਿੱਥੋਂ ਤੱਕ ਹੋਇਆ ਉਹਨਾਂ ਦੇ ਨਾਲ ਸਹਿਯੋਗ ਕਰੀਦਾ। ਜੇ ਕਿਸੇ ਦਾ ਕਾਰਡ ਨਹੀਂ ਬਣਿਆ ਰਾਸ਼ਨ ਕਾਰਡ, ਉਹਨੂੰ ਵੀ ਕੋਈ ਹਿੱਸਾ ਵੰਡ ਕੇ ਵਿੱਚੋਂ ਦੇ ਦਈਦਾ, ਕਿਸੇ ਨੂੰ ਨਾਰਾਜ਼ ਨਹੀਂ ਕਰੀਦਾ।
ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਤੁਹਾਨੂੰ ਲੱਗਦਾ ਇੱਥੇ ਕੋਈ ਸਕੂਲ ਪਿੰਡ 'ਚ ਹੈ ਵਾ ਜਾਂ ਇੱਥੇ ਅਪਡੇਟ ਹੋਣਾ ਚਾਹੀਦਾ?
ਇਹ ਇਸ ਤਰ੍ਹਾਂ ਵੀਰ ਜੀ ਕਿ ਸਾਡੇ ਪਿੰਡ ਸਰਕਾਰੀ ਜਗ੍ਹਾ ਨਹੀਂ ਹੈਗੀ, ਨਾ ਸਕੂਲ ਹੈ, ਨਾ ਮੜ੍ਹੀਆਂ ਨੇ ਅਤੇ ਨਾ ਹੋਰ ਕੋਈ ਵਰਕਰ ਬੋਰਡ ਦੀ ਜਗ੍ਹਾ ਹੈ।
ਸਰ, ਫਿਰ ਕਿਤੇ ਨਾ ਕਿਤੇ ਪਰੇਸ਼ਾਨੀ ਤਾਂ ਆਉਂਦੀ ਹੋਵੇਗੀ ਪਿੰਡ ਨੂੰ, ਜਿਵੇਂ ਸ਼ਮਸ਼ਾਨ ਘਾਟ ਨਹੀਂ ਹੈਗਾ ਪਿੰਡ 'ਚ, ਕਿਤੇ ਨਾ ਕਿਤੇ ਬਜ਼ੁਰਗਾਂ ਦੇ ਮੈਂ ਹੁੰਦੇ ਪਾਰਕਿੰਗ ਹੁੰਦੀ ਆ, ਡਿਸਪੈਂਸਰੀ ਜਾਂ ਮੁਹੱਲਾ ਕਲੀਨਿਕ ਹੁੰਦੇ ਨੇ ਆਮ ਸਰਕਾਰ ਨੇ ਨਾ, ਸੋ ਇੱਦਾਂ ਦੀ ਕੋਈ ਸੁਵਿਧਾ ਹੈਗੀ ਪਿੰਡ 'ਚ?
ਇਸ ਤਰ੍ਹਾਂ ਬੇਨਤੀ ਹੈ ਕਿ ਸਾਡਾ ਹੱਦਬਸਤ ਨੰਬਰ 199 ਤਿੰਨਾਂ ਪਿੰਡਾਂ ਦਾ, ਤਿੰਨਾਂ ਪਿੰਡਾਂ ਦੀ ਪੰਚਾਇਤ ਇਕੱਠੀ ਰਹੀ ਹੈ। ਜਦੋਂ ਅਕਾਲੀ ਸਰਕਾਰ ਆਈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣੀ, ਉਦੋਂ ਪੰਚਾਇਤਾਂ ਵੱਖਰੀਆਂ ਹੋਈਆਂ। ਉਹਦੇ ਨਾਲ ਦਿੱਕਤ ਆਉਂਦੀ ਹੈ ਕਿ ਸਾਨੂੰ ਦੀਵਾਨੀਵਾਲ ਕਲਾਂ ਜਾਣਾ ਪੈਂਦਾ ਜੇ ਕੋਈ ਮਾੜਾ ਟਾਈਮ ਆਉਂਦਾ ਹੈ। ਅਤੇ ਸਕੂਲ ਵੀ ਉੱਥੇ ਬੱਚੇ ਛੋਟੇ ਛੋਟੇ ਜਿਹੜੇ ਜਿੰਨੇ ਪੜ੍ਹਦੇ ਨੇ, ਉਹ ਸਾਰੇ ਆਂਗਣਵਾੜੀ ਸੈਂਟਰ ਜਿਹੜਾ ਉਹ ਦੀਵਾਨੀਵਾਲ ਕਲਾਂ ਵਿੱਚ ਹੈ। ਸਾਡੇ ਪਿੰਡ ਦੀ ਜਗ੍ਹਾ ਸਰਕਾਰੀ ਜਗ੍ਹਾ ਨਹੀਂ ਹੈਗੀ।
ਸਰ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਕਿ ਲੋਕਾਂ ਨੂੰ ਥਾਣੇ ਤੇ ਜਾ ਕੇ ਧੱਕੇ ਖਾਣੇ ਪੈਂਦੇ, ਉਹਨਾਂ ਦਾ ਸਮਾਂ ਹੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ, ਕਿਵੇਂ ਉਪਰਾਲਾ ਕੀਤਾ ਹੈ ਸਰ?
ਉਹ ਦੋਵਾਂ ਪਾਰਟੀਆਂ ਨੂੰ ਸਹਿਮਤ ਕਰਨ ਦੀ ਕੋਸ਼ਿਸ਼ ਕਰੇ ਕਿ ਝਗੜੇ ਤੇ ਜੇ ਹੋ ਵੀ ਗਿਆ, ਨੰਬਰ 1 ਤੇ ਝਗੜਾ ਹੁੰਦਾ ਨਹੀਂ ਜੀ ਆਪਣੇ ਪਿੰਡ, ਜੇ ਹੋ ਵੀ ਜਾਏ ਤਾਂ ਆਪਣੀ ਕੋਸ਼ਿਸ਼ ਹੁੰਦੀ ਹੈ ਇੱਥੇ ਬਿਠਾਲ ਕੇ ਘਰ ਉਹਨਾਂ ਦਾ ਰਾਜ਼ੀਨਾਮਾ ਕਰਾਈਏ। ਜੇ ਕੋਈ ਪਾਰਟੀ ਗਰਮ ਹੈ ਤਾਂ ਉਹਨੂੰ ਕਹੀਦਾ ਵੀ ਤੂੰ ਆਪ ਹੀ ਥਾਣੇ ਚਲਾ ਜਾ, ਆਪ ਹੀ ਹੋਸਪਿਟਲ ਤੋਂ ਜਾ, ਅਸੀਂ ਧੜਾਬੰਦੀ ਪਿੰਡ 'ਚ ਨਹੀਂ ਬਣਨੀ, ਆਪਾਂ ਕਿਸੇ ਪਾਰਟੀ ਨਾਲ ਵੀ ਨਹੀਂ ਜੇ ਜਾਣਾ।
ਸਰ, ਜਿਹੜੇ ਕੱਚੇ ਕੋਠਿਆਂ ਦੇ ਹੁਣ ਪੈਸੇ ਪਿੰਡਾਂ ਵਿੱਚ ਆ ਰਹੇ ਆ, ਕੀ ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਇਹੋ ਜਿਹੇ ਫਾਰਮ ਭਰੇ ਗਏ ਜਾਂ ਕੋਈ ਸਹੂਲਤ ਗਰੀਬ ਲੋਕਾਂ ਨੂੰ ਮਿਲੀ?
ਅਸੀਂ ਜੀ ਹੁਣ ਆਈ ਕਲਸੀ ਸਾਹਿਬ, MLA ਸਾਹਿਬ ਨੇ ਕਿਹਾ ਹੈ ਕਿ ਫਾਰਮ ਭਰੋ, 22 ਫਾਰਮ ਅਸੀਂ ਭਰ ਚੁੱਕੇ ਹਾਂ ਕੱਚੇ ਕੋਠਿਆਂ ਦੇ ਲੋਕਾਂ ਦੇ। ਇੱਕ ਰਹਿੰਦਾ ਸਿਰਫ, ਉਹ ਵੀ ਐਤਵਾਰ ਡਿਕਲੇਅਰ ਕਰ ਦੇਣਾ, ਉਹ ਵੀ ਭਰ ਦੇਣਾ। ਅਸੀਂ ਕਿਸੇ ਨੂੰ ਅਨਾਊਂਸਮੈਂਟ ਕਰਾ ਕੇ ਕਿਸੇ ਨੂੰ ਨਾਰਾਜ਼ ਨਹੀਂ ਕੀਤਾ ਕੋਈ। ਜਿਹਨੇ ਵੋਟ ਪਾਈ ਹੈ ਤਾਂ ਵੀ ਨਹੀਂ ਕੋਈ ਗੱਲ, ਜਿਹਨਾਂ ਨਹੀਂ ਪਾਈਆਂ ਤਾਂ ਵੀ ਕੋਈ ਗੱਲ ਨਹੀਂ, ਜਿਹਨਾਂ ਪਾਈਆਂ ਤਾਂ ਵੀ। ਅਸੀਂ ਅਨਾਊਂਸਮੈਂਟ ਕਰਾ ਕੇ ਉਹਨਾਂ ਦੇ ਆਧਾਰ ਕਾਰਡ ਮੰਗਾ ਕੇ, ਜੋਬ ਕਾਰਡ ਖੁਲਵਾ ਕੇ ਸੈਕਟਰੀ ਸਾਹਿਬ ਕੋਲ ਸਾਰਿਆਂ ਦੇ ਫਾਰਮ ਭਰ ਦਿੱਤੇ ਨੇ। ਕਿਸੇ ਨਾਲ ਵਿਤਕਰਾ ਨਹੀਂ ਕੀਤਾ ਕੋਈ।
ਸਰ, ਸੈਂਟਰ ਗੌਰਮੈਂਟ ਜਾਂ ਪੰਜਾਬ ਗੌਰਮੈਂਟ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਹੁੰਦੀਆਂ ਨੇ, ਪਿੰਡ 'ਚ ਧੜੇਬੰਦੀ ਹੋਣ ਕਰਕੇ ਕਈ ਵਾਰ ਉਹ ਤੱਕ ਪੁੱਜਦਾ ਨਹੀਂ ਹੁੰਦੀਆਂ। ਸੋ ਆਪ ਜੀ ਦੀ ਅਗਵਾਈ 'ਤੇ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਅਸੀਂ ਤੇ ਵੀਰ ਜੀ ਸਾਡੇ ਦੀਵਾਨੀਵਾਲ ਖੁਰਦ 'ਚ ਧੜਾਬੰਦੀ ਕੋਈ ਨਹੀਂ ਹੈਗੀ, ਬਿਲਕੁਲ ਸਾਫ਼ ਕਲੀਅਰ ਕੰਮ। ਨਾ ਧੜਾਬੰਦੀ ਬੰਨੀ ਦੀ ਹੈ ਤੇ ਨਾ ਹੈਗੀ ਹੈ ਕੋਈ। ਸਾਰਾ ਪਿੰਡ ਇੱਕ ਮੁੱਠੀ ਹੈ, ਇੱਕ ਗੱਜ। ਕਿਉਂ ਇਲੈਕਸ਼ਨਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਉਹ ਸਾਰੇ ਹੱਸਦੇ ਖੇਡਦੇ ਨੇ, ਸਾਰੇ ਮਿਲਦੇ ਵਰਤਦੇ ਨੇ।
ਇੱਕ ਤੁਸੀਂ ਸੀਨੀਅਰ ਸਿਟੀਜ਼ਨ ਹੋਣ ਦੇ ਨਾਤੇ ਪੰਜਾਬ ਸਰਕਾਰ ਦੇ, ਜਿਵੇਂ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨਸ਼ੇ ਨੂੰ ਲੈ ਕੇ ਸ਼ਲਾਘਾ ਕੀਤੀ ਹੈ ਵੀ ਸ਼ਲਾਘਾਯੋਗ ਕਦਮ ਹੈ, ਹਾਈ ਕੋਰਟ ਦਾ ਬਿਆਨ ਆ। ਤੇ ਕਿਤੇ ਨਾ ਕਿਤੇ ਟਿੱਪਣੀ ਵੀ ਕੀਤੀ ਹੈ ਕਿ ਨਜਾਇਜ਼ ਨਾ ਹੋਵੇ। ਸੋ ਕਿਵੇਂ ਦੇਖਦੇ ਹੋ ਬਿਆਨ?
ਬਿਲਕੁਲ ਠੀਕ ਹੈ, ਸਰਕਾਰ ਦੇ ਨਾਲ ਆ ਜੀ, ਨਸ਼ੇ ਦੇ ਵਿਰੁੱਧ ਆ ਅਸੀਂ। ਅਸੀਂ ਨਸ਼ੇ ਦੇ ਬਿਲਕੁਲ ਵਿਰੁੱਧ ਆ, ਜਿਹੜੇ ਨਸ਼ਾ ਵੇਚਦੇ ਨੇ, ਮਾੜਾ ਕੰਮ ਕਰਦੇ ਨੇ, ਅਸੀਂ ਉਹਨਾਂ ਦੇ ਵਿਰੁੱਧ ਆ। ਅਸੀਂ ਬਿਲਕੁਲ ਨਸ਼ਾ ਵੇਚਣ ਵਾਲੇ ਦੇ ਪਿੱਛੇ ਕਿਤੇ ਥਾਣੇ ਕਚਹਿਰੀ ਨਹੀਂ ਜਾਵਾਂਗੇ, ਅਸੀਂ ਸਾਫ਼ ਸੁਥਰਾ ਕੰਮ ਕਰਾਂਗੇ।
ਸਰ, ਪਿੰਡ ਦੇ ਲੋਕਾਂ ਤੁਹਾਨੂੰ ਸੇਵਾ ਕਰਨ ਦਾ ਮਾਣ ਬਖਸ਼ਿਆ, ਸੋ ਕੀ ਮੈਸੇਜ ਪਿੰਡ ਵਾਲਿਆਂ ਨੂੰ ਦੇਣਾ ਚਾਹੋਗੇ?
ਪਿੰਡ ਵਾਲਿਆਂ ਤੋਂ ਸਭ ਤੋਂ ਬਹੁਤ ਬਹੁਤ ਇਹਨਾਂ ਨੂੰ ਮੈਂ ਵਧਾਈ ਦਿੰਦਾ ਤੇ ਇਹਨਾਂ ਦਾ ਹਿਣੀ ਰਹਾਂਗਾ ਜਿਨ੍ਹਾਂ ਮੈਨੂੰ ਅੱਜ ਸੇਵਾ ਦਾ ਮੌਕਾ ਦਿੱਤਾ।